ਲਓ ਵੀ ਮਿੱਤਰੋ, ਆਪਣਾ ਹੋ ਰਿਹਾ ਦਾਣਾ ਤਿਆਰ ਪਸ਼ੂਆਂ ਦਾ, ਜਿਹੜਾ ਸਵੇਰੇ ਭਿਉਂ ਕੇ ਪਾਉਣੇ ਹੁੰਦੇ ਆ। ਇਹ ਆ ਗਈ ਸੋਇਆਬੀਨ, ਦੋ ਗੱਟੇ। ਸੋਇਆਬੀਨ ਤੋਂ ਬਾਅਦ ਆਪਣਾ ਆ ਗਿਆ ਕਣਕ ਦਾ ਚੋਕਰ। ਕਣਕ ਦਾ ਚੋਕਰ ਆ ਗਿਆ ਤੇ ਇਹ ਆ ਗਈ ਵੜੇਵਿਆਂ ਦੀ ਖਲ। ਇਹ ਆਪਾਂ ਪੀਸਦੇ ਹੁੰਦੇ ਆਂਗੇ ਵੜੇਵਿਆਂ ਦੀ ਖਲ। ਇੱਕ ਪਾਉਣੇ ਹੁੰਦੇ ਇਹਦੇ ਵਿੱਚ ਛੋਲਿਆਂ ਦਾ ਛਿਲਕਾ, ਇੱਕ ਪਾਉਣੇ ਹੁੰਦੇ ਨਮਕ। ਨਮਕ ਤਾਂ ਪਾ ਦਿੰਦੇ ਆ, ਚੂਹੇ ਵਗੈਰਾ ਨਹੀਂ ਆਉਂਦੇ, ਨਹੀਂ ਬੋਰੀਆਂ ਕੁਤਰੀ ਜਾਂਦੇ ਆ ਉਹ। ਇਹ ਆਪਾਂ ਸਾਰੀ ਮੈਂ ਲਿਸਟ ਕਰ ਦੂੰਗਾ ਸ਼ੇਅਰ, ਕਿੰਨਾ ਦਾਣਾ ਬਣਵਾਉਣਾ ਹੁੰਦਾ ਗਾ। ਇਹ ਸਵੇਰੇ ਆਪਾਂ ਭਿਉਂ ਦਿੰਦੇ ਹਾਂ 2-3 ਘੰਟੇ ਪਸ਼ੂਆਂ ਨੂੰ। ਭਿਉਂ ਕੇ ਉਦੋਂ ਬਾਅਦ 'ਚ 2-3 ਘੰਟਿਆਂ ਬਾਅਦ ਸੰਨੀ ਕਰ ਦਿੰਦੇ ਹਾਂ ਪਸ਼ੂਆਂ ਨੂੰ। ਤੇ ਜਿਹੜਾ ਦੂਸਰਾ ਦਾਣਾ ਉਹ ਅਲੱਗ ਤੋਂ ਪੈਂਦਾ ਗਾ ਆਪਣਾ, ਉਹ ਪਰਚੀ ਅਲੱਗ ਰਹੀ ਹੈ। ਜੇ ਕਿਸੇ ਵੀਰ ਨੇ ਬਣਵਾਉਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। ਇੱਥੇ ਘਾਣਾ ਤਿਆਰ ਕਰਵਾ ਦਿੰਦੇ ਹੁੰਦੇ ਹੈਗੇ ਆਪਾਂ। ਮਹੀਨੇ ਕੁ ਦਾ ਤਾਂ ਘਾਣਾ ਕਰਵਾ ਕਰਾਉਣੇ ਹੁੰਦੇ ਆ, ਕਿਉਂਕਿ ਸਿੱਲ ਦਾ ਮੌਸਮ ਆ ਹੁਣ, ਸਾਉਣ ਭਾਦੋਂ ਚੱਲ ਰਿਹਾ ਹੈਗਾ। ਇਹ 'ਚ ਥੋੜ੍ਹਾ ਜਿਹਾ ਦਾਣਾ ਖਰਾਬ ਹੋਣ ਦਾ ਖਤਰਾ ਰਹਿੰਦਾ, ਸੁੰਡ ਸੰਡ ਪੈ ਜਾਂਦੇ। ਧੰਨਵਾਦ ਜੀ।